ਤਾਂ ਰਾਜਧਾਨੀ ਦਿੱਲੀ ਦੇ ਵਿੱਚ ਸਤਲੁਜ ਯਮੁਨਾ ਲਿੰਕ ਨਹਿਰ ਦੇ ਮੁੱਦੇ ਤੇ ਅੱਜ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਇਸ ਮੀਟਿੰਗ ਦਾ ਹਿੱਸਾ ਹੋਣਗੇ, ਸ਼ਮੂਲੀਅਤ ਕਰਨਗੇ। ਕੇਂਦਰੀ ਵਜ਼ੀਰ ਸੀ ਆਰ ਪਾਟਿਲ ਦੀ ਅਗਵਾਈ ਹੇਠ ਕੇਂਦਰੀ ਜਲ ਸ਼ਕਤੀ ਮੰਤਰਾਲੇ ਦੀ ਅਹਿਮ ਮੀਟਿੰਗ ਹੈ। ਸੋ ਕੇਂਦਰ ਨੇ ਦੋਵਾਂ ਸੂਬਿਆਂ ਦਰਮਿਆਨ ਵਿਚੋਲਗੀ ਕਰਨ ਤੇ ਇੰਟਰ ਸਟੇਟ ਪਾਣੀ ਵੰਡ ਸਮਝੌਤਾ ਨੂੰ ਜਿਹੜਾ ਹੈ ਬਰਕਰਾਰ ਰੱਖਣ ਦੀਆਂ ਵਧਦੀਆਂ ਮੰਗਾਂ ਦਰਮਿਆਨ ਕਦਮ ਚੁੱਕਿਆ ਹੈ। ਦੇਖਣਾ ਹੋਏਗਾ ਕਿ ਆਖਿਰ ਦਹਾਕਿਆਂ ਤੋਂ ਲਟਕ ਰਿਹਾ ਇਹ ਮਸਲਾ ਕਿਸੇ ਤਣਪਤਨ ਲੱਗਦਾ ਹੈ, ਸੁਲਝਦਾ ਜਾਂ ਨਹੀਂ ਸੁਲਝਦਾ, ਕਿਉਂਕਿ ਹੁਣ ਤੱਕ ਕਾਫੀ ਵਾਰ ਮੀਟਿੰਗਾਂ ਹੋ ਚੁੱਕੀਆਂ ਨੇ, ਲੇਕਿਨ ਗੱਲ ਜਿਉਂ ਦੀ ਤਿਉਂ ਬਰਕਰਾਰ। ਸਤਲੁਜ ਯਮੁਨਾ ਲਿੰਕ S Y L ਦਾ ਮੁੱਦਾ ਦਹਾਕਿਆਂ ਤੋਂ ਇਸੇ ਤਰੀਕੇ ਨਾਲ ਬਰਕਰਾਰ ਹੈ। ਅੱਜ ਰਾਜਧਾਨੀ ਦਿੱਲੀ ਦੇ ਵਿੱਚ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਮੀਟਿੰਗ ਵਿੱਚ ਸ਼ਾਮਲ ਹੋਣਗੇ। ਕੇਂਦਰੀ ਵਜ਼ੀਰ ਸੀ ਆਰ ਪਾਟਿਲ ਦੀ ਪ੍ਰਧਾਨਗੀ ਹੇਠ ਕੇਂਦਰੀ ਜਲ ਸ਼ਕਤੀ ਮੰਤਰਾਲੇ ਦੀ ਇਹ ਮੀਟਿੰਗ ਹੋਣ ਜਾ ਰਹੀ ਹੈ।
देखो, ऐसा है, S Y L को लेकर पंजाब ने पहले भी बड़ा स्पष्ट स्टैंड किया है कि आज की डेट में पंजाब के पास एक बूंद भी पानी नहीं है देने के लिए। और पंजाब का बहुत सारा एरिया जब से मान साहब की सरकार आई है, हमने अंडर रिवर वाटर इरिगेशन में लिया है। तो जब पानी नहीं है तो S Y L बनाने का मकसद ही क्या है? इसलिए हमने बार बार भारत सरकार से आग्रह किया है कि जो पानी पाकिस्तान की तरफ जा रहा है और इंडस वाटर ट्रीटी भी कैंसिल हुई है, उस पानी के प्रबंधन को लेकर भारत सरकार नीति बनाए और हरियाणा समेत बाकी जो स्टेट्स हैं उनको पानी दिया जा सकता है, लेकिन पंजाब के पास एक बूंद भी पानी नहीं है, इसलिए S Y L बनने का कोई मतलब ही नहीं।
तो उसी से उसी के सिलसिले में आज मीटिंग है और।
हाँ, आज मुख्यमंत्री जी आ रहे हैं, लेकिन मुख्यमंत्री जी ने ऑलरेडी इस पे बड़ा स्पष्ट किया हुआ स्टैंड, पिछली मीटिंग में भी किया कि ना पानी है ना हमारे पास जमीन है S Y L को बनाने के लिए।
S Y L ਦੇ ਮੁੱਦੇ ਨੂੰ ਲੈ ਕੇ ਅੱਜ ਫਿਰ ਦਿੱਲੀ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਉੱਥੇ ਪਹੁੰਚਣਗੇ ਤੇ ਇਸ ਦੇ ਨਾਲ ਨਾਲ ਕੇਂਦਰ ਦੇ ਜਲ ਸ਼ਕਤੀ ਮੰਤਰੀ ਜਿਹੜੇ ਨੇ ਆਰ ਸੀ ਪਾਟਲ ਜਿਹੜੇ ਨੇ ਉਹ ਇਹਦੀ ਮੱਧਿਅਸਥਤਾ ਕਰਨਗੇ। ਮਸਲਾ ਹੱਲ ਨਹੀਂ ਹੋਇਆ, ਪਹਿਲਾਂ ਵੀ ਕਈ ਮੀਟਿੰਗਾਂ ਜਿਹੜੀਆਂ ਨੇ ਹੋ ਚੁੱਕੀਆਂ ਨੇ। ਅੱਜ ਦੀ ਮੀਟਿੰਗ ਕਿੱਦਾਂ ਰਹਿਣ ਵਾਲੀ ਹੈ? ਸਾਡੇ ਨਾਲ ਨੇ ਪੰਜਾਬ ਸਰਕਾਰ ਦੇ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਨੇ। ਗੋਇਲ ਸਾਹਿਬ, ਅੱਜ ਮੀਟਿੰਗ ਹੋਣ ਜਾ ਰਹੀ ਹੈ, ਇੱਕ ਵਾਰੀ ਫੇਰ ਹੋਣ ਜਾ ਰਹੀ ਹੈ, ਕੀ ਲੱਗਦਾ ਕਿ ਕੀ ਰਹੇਗਾ ਸਟੈਂਡ ਪੰਜਾਬ ਦਾ?
ਪੰਜਾਬ ਦਾ ਸਟੈਂਡ ਤਾਂ ਬੜਾ ਕਲੀਅਰ ਹੈ। ਪੰਜਾਬ ਦਾ ਸਟੈਂਡ ਇਹ ਨਹੀਂ ਇਕੱਲਾ ਸਟੈਂਡ ਹੈ, ਪੰਜਾਬ ਦੀ ਲੌਜਿਕ ਵਾਲੀ ਗੱਲ ਹੈ ਸਾਡੀ ਕਿ ਪੰਜਾਬ ਕੋਲੇ ਕੋਈ ਵਾਧੂ ਪਾਣੀ ਹੈ ਨਹੀਂ ਦੇਣ ਨੂੰ, ਔਰ ਇਹ ਗੱਲ ਸਾਰਾ ਦੇਸ਼ ਜਾਣਦਾ ਹੈ। ਮਤਲਬ ਅਸੀਂ ਕਹੀਏ, ਇੱਕ ਸੈਂਟਰ ਗਵਰਨਮੈਂਟ ਕਹਿ ਰਹੀ ਹੈ। ਹੁਣ ਲੋਕ ਸਭਾ ਦੇ ਵਿੱਚ ਇੱਕ ਸਵਾਲ ਆਇਆ ਸੀ, ਉੱਥੇ ਗੱਲ ਕਹੀ ਗਈ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਪਾਣੀ ਦੀ ਸਥਿਤੀ ਹੈ ਬਹੁਤ ਗੰਭੀਰ ਬਣੀ ਹੋਈ ਹੈ। ਸੋ ਸਾਰਾ ਦੇਸ਼ ਜਾਣਦਾ ਹੈ। ਸੋ ਪਾਣੀ ਅਸੀਂ ਜੋ ਐਜ ਪਰ ਐਗਰੀਮੈਂਟ ਹੈ, ਜੋ ਬੀ ਬੀ ਐਮ ਬੀ ਦਾ ਇੱਕ ਰੂਲ ਬਣਿਆ ਹੋਇਆ ਹੈ ਕਿ ਇੰਨਾ ਪਾਣੀ ਸਟੋਰ ਹੋ ਗਿਆ, ਇੰਨਾ ਹਰਿਆਣੇ ਦਾ, ਇੰਨਾ ਪੰਜਾਬ ਦਾ, ਇੰਨਾ ਰਾਜਸਥਾਨ ਦਾ, ਅਸੀਂ ਉਹ ਦੇਈ ਜਾ ਰਹੇ ਹਾਂ। ਤੇ ਸਾਡੇ ਕੋਲੇ ਜਦੋਂ ਵਾਧੂ ਪਾਣੀ ਹੈ ਹੀ ਨਹੀਂ ਕੋਈ, ਤਾਂ ਨਹਿਰ ਦਾ ਮਤਲਬ ਕੀ ਹੈ? ਦੂਜੀ ਗੱਲ, ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਗੱਲ ਕਹੀ ਹੈ, ਉਹ ਬਿਲਕੁਲ ਤੱਥਾਂ ਦੇ ਆਧਾਰ ਤੇ ਸਾਰੇ ਇਤਿਹਾਸ ਨੂੰ ਦੇਖ ਕੇ ਕਹੀ ਹੈ ਉਹ ਗੱਲ ਕਿ ਐਸ ਵਾਈ ਐਲ ਨਹੀਂ, ਵਾਈ ਐਸ ਐਲ ਹੋਣੀ ਚਾਹੀਦੀ ਹੈ। ਮਤਲਬ ਜਮਨੂ ਜਮਨਾ ਸਤਲੁਜ ਲਿੰਕ ਹੋਣਾ ਚਾਹੀਦਾ। ਕਿਉਂ ਹੋਣਾ ਚਾਹੀਦਾ? ਜਦੋਂ ਉੱਨੀ ਸੌ ਪਚਵੰਜਾ ਦੇ ਵਿੱਚ ਯੂਪੀ ਦੇ ਨਾਲ ਸਮਝੌਤਾ ਹੋਇਆ ਸੀ ਪਾਣੀਆਂ ਦੀ, ਜਮਨਾ ਦੇ ਪਾਣੀ ਦੀ ਵੰਡ ਬਾਰੇ, ਤਾਂ ਉਹ ਪੰਜਾਬ ਦੇ ਨਾਲ ਹੋਇਆ ਸੀ।
ਜੀ।
ਪੰਜਾਬ ਦੇ ਨਾਲ ਸਮਝੌਤਾ ਹੋਇਆ। ਉੱਨੀ ਸੌ ਪੈਂਹਠ ਦੇ ਵਿੱਚ ਹਰਿਆਣਾ ਬਣ ਗਿਆ। ਹਰਿਆਣਾ ਜੋ ਬਣਿਆ, ਇੱਕ ਪੰਜਾਬ ਦਾ ਹਿੱਸਾ ਕੁਛ ਕੱਟ ਕੇ ਹਰਿਆਣਾ ਬਣ ਗਿਆ। ਪੰਜਾਬ ਤਾਂ ਉਹੀ ਰਿਹਾ ਨਾ, ਪੰਜਾਬ ਦਾ ਵੀ ਬਹੁਤ ਹਿੱਸਾ ਰਿਹਾ, ਪਰ ਜਮਨਾ ਦਾ।
ਜੀ ਜੀ।